ਅਸੀਂ ਇੱਥੋਂ ਦੀ ਪੁਲਿਸ ਨੂੰ ਖੁੱਲ੍ਹਾ ਚੈਲੰਜ ਕਰਦੇ ਹਾਂ ਪੰਜਾਬ ਦੀ ਜਥੇਬੰਦੀ ਵੱਲੋਂ, ਐਸੇ ਚੌਂਕ 'ਚ ਸਵੇਰੇ 10 ਵਜੇ ਅਸੀਂ ਤੁਹਾਨੂੰ ਦੂਣੇ ਹੋ ਕੇ ਮਿਲਾਂਗੇ।
ਸਰ, ਅੱਜ ਜਿਹੜਾ 5-6 ਘੰਟੇ ਤੋਂ ਧਰਨਾ ਲੱਗਿਆ ਸੀ, ਤੁਹਾਡੇ ਵੱਲੋਂ ਜਿਹੜਾ ਹੈਗਾ ਉਹ ਚੁਕਵਾਇਆ ਗਿਆ ਹੈਗਾ, ਕੀ ਸਾਰਾ ਮਕਸਦ ਸੀ ਔਰ ਕੀ ਕਾਰਨ ਬਣਿਆ ਇਹ ਜਿਹੜਾ ਧਰਨਾ ਪੁਲਿਸ ਵੱਲੋਂ ਇਸ ਤਰੀਕੇ ਨਾਲ ਚੁਕਵਾਉਣਾ ਪਿਆ?
ਕੱਲ ਚੰਦਨਵਾ ਪਿੰਡ 'ਚ ਇੱਕ ਜਿਹੜਾ ਕਤਲ ਹੋਇਆ ਸੀਗਾ, ਜਿਹਦੀ ਇਨਫੋਰਮੇਸ਼ਨ ਮੌਸੂਲ ਹੋਣ ਤੋਂ ਬਾਅਦ ਅਸੀਂ ਕੱਲ ਰਾਤ FIR register ਕੀਤੀ ਹੈਗੀ ਆ। ਪਰਿਵਾਰ ਦੇ ਜਿਹੜਾ ਮ੍ਰਿਤਕ ਆ, ਉਹਦੀ ਮਦਰ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਪੰਜ ਦੋਸ਼ੀਆਂ ਦੇ ਖਿਲਾਫ, ਜਿਸ ਤੇ ਫੌਰੀ ਕਾਰਵਾਈ ਕਰਦਿਆਂ ਹੋਇਆਂ ਕੱਲ 6 ਘੰਟੇ ਦੇ ਵਿੱਚ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਸੀਗੇ, ਜਿਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ। ਹੁਣ ਪਰਿਵਾਰ ਦੀ ਮੰਗ ਇਹ ਸੀ ਕਿ ਜਿਹੜਾ ਪੰਜਵਾਂ ਦੋਸ਼ੀ ਹੈ ਪਵਨਦੀਪ ਸਿੰਘ, ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਇਸੇ ਕਰਕੇ ਉਹਨਾਂ ਨੇ ਜਿਹੜਾ ਚੌਂਕ, ਮੇਨ ਚੌਂਕ ਹੈ ਜਿਹੜਾ, ਉਹ ਬਿਲਕੁਲ ਠੱਪ ਕੀਤਾ ਹੋਇਆ ਸੀ ਤੇ ਆਵਾਜਾਈ ਚਾਰੋਂ ਪਾਸੇ ਬਿਲਕੁਲ ਬੰਦ ਸੀ, ਸ਼ਹਿਰ ਪੂਰਾ ਬੰਦ ਕੀਤਾ ਹੋਇਆ ਸੀ। ਪਰਿਵਾਰ ਨੂੰ ਵਾਰ-ਵਾਰ ਸਮਝਾਉਣ ਦੇ ਬਾਵਜੂਦ ਵੀ, ਮੇਰੇ ਵੱਲੋਂ, ਡੀਐਸਪੀ ਸਾਹਿਬ ਵੱਲੋਂ, ਸਾਰੇ ਪ੍ਰਸ਼ਾਸਨ ਵੱਲੋਂ, ਤਹਿਸੀਲਦਾਰ ਸਾਹਿਬ ਵੀ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਵਾਰ-ਵਾਰ ਗੱਲ ਕਰਨ ਦੇ ਬਾਵਜੂਦ ਵੀ ਜਿਹੜੇ ਪਿੰਡ ਦੇ ਲੋਕ ਹੈ, ਕੁਝ ਇਹਨਾਂ ਦੇ ਵਿੱਚ ਸ਼ਰਾਰਤੀ ਅਨਸਰ ਵੀ ਨੇ, ਉਹ ਜਿਹੜਾ ਧਰਨਾ ਜਿਹੜਾ ਉਠਾਉਣ ਦੀ ਜਿਹੜੀ ਹੈਗੀ ਆ, ਉਹ ਨਹੀਂ ਮੰਨ ਰਹੇ ਸੀ ਉਸ ਚੀਜ਼ ਨੂੰ ਤੇ ਜਾਣਬੁੱਝ ਕੇ ਬਜ਼ਿੱਦ ਸੀ ਕਿ ਅਸੀਂ ਧਰਨਾ ਓਨਾ ਚਿਰ ਲਗਾ ਕੇ ਰੱਖਾਂਗੇ ਜਿੰਨਾ ਚਿਰ ਪੰਜਵਾਂ ਦੋਸ਼ੀ ਨਹੀਂ ਫੜਿਆ ਜਾਂਦਾ।
ਸਰ, ਜਿਹੜਾ ਪਰਿਵਾਰ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੇ ਅਸਲ ਦੋਸ਼ੀ ਹੈਗੇ, ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ, ਤਾਂ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਧਰਨਾ ਲਾਉਣਾ।
ਨਹੀਂ, ਪਰਿਵਾਰ ਵੱਲੋਂ ਜੋ ਬਿਆਨ ਲਿਖਾਇਆ ਗਿਆ ਕੱਲ ਰਾਤ, ਮ੍ਰਿਤਕ ਦੀ ਮਾਤਾ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਜੀ। ਪੰਜ ਦੋਸ਼ੀ ਲਿਖਵਾਏ ਨੇ, ਪੰਜਾਂ ਚੋਂ ਚਾਰ ਗ੍ਰਿਫਤਾਰ ਹੋ ਚੁੱਕੇ ਨੇ।
ਸਰ, ਅੱਜ ਧਰਨਾ ਚੁਕਾਉਣ ਲਈ ਹਲਕਾ ਫੁਲਕਾ ਬਲ ਪ੍ਰਯੋਗ ਕਰਨਾ ਪਿਆ, ਇਹਦੇ ਪਿੱਛੇ ਕੀ ਕਾਰਨ?
ਦੇਖੋ, ਜਿਹੜੀ ਇੰਨੀ ਆਵਾਜਾਈ ਪ੍ਰਭਾਵਿਤ ਹੋ ਰਹੀ ਸੀ, ਆਮ ਪਬਲਿਕ ਹੈ ਜੋ ਉਹ ਪ੍ਰਭਾਵਿਤ ਹੋ ਰਹੀ ਹੈ, ਸਾਰਾ ਕੰਮਕਾਜ ਜੋ ਸ਼ਹਿਰ ਦਾ ਠੱਪ ਹੈਗਾ, ਉਸ ਕਰਕੇ ਜਿਹੜਾ ਇਹਨਾਂ ਨੂੰ ਜਿਹੜਾ ਧਰਨਾ ਵਾ ਉਹ ਅਸੀਂ ਸਾਈਡ ਤੇ ਕੀਤਾ ਹੈਗਾ, ਟ੍ਰੈਫਿਕ ਨੂੰ ਜਿਹੜਾ ਨਿਰਵਿਘਨ ਚਾਲੂ ਕੀਤਾ ਹੈਗਾ ਦੁਬਾਰਾ ਤੇ ਇਹਨਾਂ ਨੂੰ ਜਿਹੜੇ ਆਪਦੇ ਆਪਦੇ ਘਰਾਂ 'ਚ ਜਾਣ ਦੀ, ਵਾਪਸ ਜਾਣ ਦੀ ਤਾਕੀਦ ਕੀਤੀ ਹੈ।
ਸਰ, ਜੇਕਰ ਇਹਨਾਂ ਵੱਲੋਂ ਦੁਬਾਰਾ ਫਿਰ ਇਸੇ ਤਰ੍ਹਾਂ ਹੀ ਧਰਨਾ ਲਗਾਇਆ ਜਾਂਦਾ ਤਾਂ ਫਿਰ ਪੁਲਿਸ ਵੱਲੋਂ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਹੋਏਗਾ?
ਨਹੀਂ, ਜੇਕਰ ਇਹ ਜਿਹੜੇ ਹੈਗੇ ਆਪਣੇ ਹਾਈਵੇਜ਼ ਬੰਦ ਕਰਨਗੇ ਜਾਂ ਕੋਈ ਪਬਲਿਕ ਟਰਾਂਸਪੋਰਟ ਬੰਦ ਕਰਨਗੇ, ਲੋਕਾਂ ਦੀ ਆਵਾਜਾਈ ਨੂੰ ਪ੍ਰਭਾਵਿਤ ਕਰਨਗੇ, ਤਾਂ ਉਹ ਫੌਰੀ ਜਿਹੜਾ ਐਕਸ਼ਨ ਲੈ ਕੇ ਧਰਨਾ ਚੁਕਾਇਆ ਜਾਵੇਗਾ।
ਸਰ, ਕੀ ਪ੍ਰਦਰਸ਼ਨਕਾਰੀਆਂ ਚੋਂ ਵੀ ਕਿਸੇ ਨੂੰ ਡਿਟੇਨ ਕੀਤਾ ਗਿਆ ਹੈ?
ਇੱਕ ਦੋ ਬੰਦੇ ਜਿਹੜੇ ਉਹ ਡਿਟੇਨ ਕੀਤੇ ਗਏ ਨੇ, ਉਹਨਾਂ ਦੇ ਅੱਗੇ ਜੋ ਵੀ ਪ੍ਰੋਸੀਡਿੰਗ ਕਾਨੂੰਨੀ ਕਾਰਵਾਈ ਹੈਗੀ ਉਹ ਅਮਲ 'ਚ।
Thank you, thank you, ਧੰਨਵਾਦ।
ਕਰਾਂਗੇ ਇਹਨਾਂ ਨਾਲ ਪਹਿਲਾਂ, ਫਿਰ ਅਗਲੀ ਗੱਲ ਕਰਾਂਗੇ।
ਅਕਾਲੀ ਦਲ ਵਾਰਸ ਪੰਜਾਬ ਤੋਂ ਤੁਸੀਂ ਪਹੁੰਚੇ, ਕੀ ਹੋਰ ਵੀ ਤੁਹਾਡੇ ਮੈਂਬਰ ਆ ਰਹੇ ਆ?
ਬਿਲਕੁਲ, ਸਾਰੀ ਜਥੇਬੰਦੀ ਨੂੰ ਪੰਜਾਬ ਲੈਵਲ ਤੇ ਕਾਲ ਹੋ ਗਈ ਹੈ ਜੀ। ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਜਿਹੜਾ ਬਾਘੇ ਪੁਰਾਣੇ ਦੀ ਪੁਲਿਸ ਨੇ ਅੱਜ ਧੱਕਾ ਕੀਤਾ ਹੈਗਾ ਜਾਂ ਕੋਈ ਬੰਦੇ ਅਰੈਸਟ ਕੀਤੇ ਹੈਗੇ ਆ, ਉਹਦੇ 'ਚ ਅਸੀਂ ਇਹਨਾਂ ਨਾਲ ਪਹਿਲਾਂ ਅਫਸਰਾਂ ਨਾਲ ਗੱਲ ਕਰਾਂਗੇ ਵੀ ਇਹ ਸਾਡੇ ਬੰਦੇ ਜਿਹੜੇ ਇਹ ਰਿਹਾ ਕਰਦੇ ਆ ਜਾਂ ਨਹੀਂ ਕਰਦੇ। ਦੂਜੀ ਗੱਲ, ਅਸੀਂ ਇੱਥੋਂ ਦੀ ਪੁਲਿਸ ਨੂੰ ਖੁੱਲਾ ਚੈਲੰਜ ਕਰਦੇ ਆ ਬਾਘੇ ਪੁਰਾਣੇ ਨੂੰ ਵੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਐਸੇ ਚੌਂਕ ਤੇ ਸਵੇਰੇ 10 ਵਜੇ ਅਸੀਂ ਤੁਹਾਨੂੰ ਦੂਣੇ ਹੋ ਕੇ ਮਿਲਾਂਗੇ। ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ, ਕੋਈ ਇੱਕ ਮਿੰਟ ਭੈਣੇ ਰੁਕ ਜਾ, ਰੁਕ ਜਾ, ਕੋਈ ਗੱਲ ਨਹੀਂ। ਬਹੁਤ ਮੰਦਭਾਗੀ ਘਟਨਾ ਹੈ। ਇੱਕ ਮਿੰਟ ਭੈਣੇ ਰੁਕ ਜਾ। ਬਹੁਤ ਮੰਦਭਾਗੀ ਘਟਨਾ ਹੈ ਵੀ ਇੱਕ ਪਾਸੇ ਜਵਾਨ ਪੁੱਤ ਮਾਰਤਾ, ਕਤਲ ਹੋ ਗਿਆ, ਇੱਕ ਪਾਸੇ ਜਿਹੜੀ
ਗੋਰਾ ਜੀ, ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਪੰਜ ਬੰਦਿਆਂ ਤੇ FIR ਦਰਜ ਹੋਈ ਜੀ, ਜਿਨ੍ਹਾਂ ਦੇ ਵਿੱਚੋਂ ਚਾਰ ਬੰਦੇ ਅਰੈਸਟ ਕਰ ਰਹੇ ਆ, ਪੰਜਵੇਂ ਬੰਦੇ ਦੀ ਭਾਲ ਜਾਰੀ ਆ ਜੀ। ਇਹਦੇ ਨਾਲ ਲੋਕਾਂ ਨੂੰ ਬੜੀ ਦਿੱਕਤ ਆ ਰਹੀ ਸੀ, 4-5 ਕਿਲੋਮੀਟਰ ਤੱਕ ਦਾ ਜਿਹੜਾ ਜਾਮ ਵੀ ਲੱਗ ਗਿਆ।
ਠੀਕ ਆ ਤੁਹਾਡੀ ਗੱਲ, ਠੀਕ ਆ ਤੁਹਾਡੀ ਗੱਲ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਦਾ ਵੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਕੋਈ ਆਪਦਾ ਪੱਖ ਦੱਸਤਾ, ਕੀ ਪਰਿਵਾਰ ਨਾਲ ਬਹਿ ਕੇ ਕਿਸੇ ਨਾਲ ਗੱਲ ਹੋਈ? ਅਸੀਂ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਇੱਥੇ ਆਏ ਆ ਸਵੇਰੇ। ਅੱਜ ਤੁਹਾਨੂੰ ਪਤਾ, ਤੁਸੀਂ ਵੀ ਉੱਥੇ ਸੀ ਗਿੱਦੜਵਾਹੇ, ਪੱਤਰਕਾਰ ਨਾਲ ਜਿਹੜੀ ਵਧੀਕੀ ਕੀਤੀ ਉੱਥੋਂ ਦੀ ਬਲਜੀਤ ਕੌਰ ਮੰਤਰੀ ਨੇ, ਝਾੜੂ ਵਾਲੀ ਨੇ, ਤੇ ਖਾਕੀਧਾਰੀ ਪਰਚਾ ਦਰਜ ਕਰਨ ਨੂੰ ਤਿਆਰ ਨਹੀਂ ਜੇ FIR ਕੀਤੀ ਹੈਗੀ ਆ ਤੇ ਇੱਕ ਲੰਡੂ ਕੀਤੀ ਹੈਗੀ ਆ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਇੱਕ ਬੇਨਤੀ ਕਰਦੇ ਆ ਵੀ ਸਾਡਾ ਲੋਕਾਂ ਨਾਲ ਜਾਂ ਇੱਥੋਂ ਦੀ ਪੁਲਿਸ ਨਾਲ ਕੋਈ ਨਿੱਜੀ ਨਹੀਂ ਹੈ। ਜੇ ਕਹਿੰਦੇ ਵੀ ਪੰਜਵਾਂ ਬੰਦਾ ਸਵੇਰ 9 ਵਜੇ ਤੱਕ ਫੜ ਲਾਂਗੇ ਤਾਂ ਠੀਕ ਹੈ, ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾ ਲਾਂਗੇ ਆਪਦੇ ਹਿਸਾਬ ਨਾਲ। ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਇਹਨਾਂ ਪਰਿਵਾਰਾਂ ਨੂੰ ਸਮਝਾ ਲਾਂਗੇ ਵੀ ਠੀਕ ਹੈ, ਸਵੇਰੇ ਆ ਜਿਹੜਾ ਵੀ ਆਪਾਂ 9 ਵਜੇ ਤੱਕ ਵੇਟ ਕਰਦੇ, ਜੇ ਪੰਜਵਾਂ ਬੰਦਾ ਅਰੈਸਟ ਹੋ ਜਾਂਦਾ ਹੈ, ਤਾਂ ਅਸੀਂ ਇਹਦਾ ਸੰਸਕਾਰ ਕਰਾਂਗੇ। ਠੀਕ ਹੈ ਜੀ, ਇੱਥੇ ਲਾਠੀ ਚਾਰਜ ਤਾਂ ਕਰ ਸਕਦੇ ਆ, ਕੀ ਫਿਰ ਇਹ ਉਹਦੀਆਂ ਹੱਡੀਆਂ ਵੀ ਧੱਕੇ ਨਾਲ ਫੂਕ ਦੇਣਗੇ? ਕੀ ਉਹਦਾ ਸੰਸਕਾਰ ਵੀ ਇਹ ਧੱਕੇ ਨਾਲ ਕਰ ਦੇਣਗੇ? ਇਸ ਕਰਕੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਇਹ ਸੁਣ ਲੈ ਕੰਨ ਖੋਲ ਕੇ ਇੱਥੋਂ ਦੀ ਇੰਟੈਲੀਜੈਂਸੀ ਤੇ ਪੁੱਛ ਲੈ ਵੀ ਗੋਰਾ ਮੱਤਾ ਕੌਣ ਹੈ। ਇਹ ਇਹਨਾਂ ਨੂੰ ਸਾਫ਼ ਹੋ ਜਾਏ ਇੱਥੋਂ ਦੇ ਸਿਸਟਮ ਨੂੰ ਵੀ ਅਸੀਂ ਪੂਰੇ ਪੰਜਾਬ ਦੀ ਜਿਹੜੀ ਕਾਲ ਹੈ ਉਹ ਦੇਤੀ ਹੈਗੀ ਆ। ਜੇ ਕਿਸੇ ਤਰੀਕੇ ਦਾ ਇਹਨਾਂ ਨੇ ਜੇ ਧੱਕਾ ਕੀਤਾ ਹੈਗਾ, ਉਹਦਾ ਜਵਾਬ ਆ ਜਿਹੜਾ ਸਵੇਰੇ ਅਸੀਂ 10 ਵਜੇ ਦੇਣ ਨੂੰ ਆ ਜਿਹੜਾ ਤਿਆਰ ਬੈਠੇ ਹੈਗੇ ਆ। ਅਸੀਂ ਫੇਰ ਚੈਲੰਜ ਕਰਦੇ ਹਾਂ ਇੱਥੋਂ ਦੇ SHO ਨੂੰ, ਇੱਥੋਂ ਦੇ DSP ਨੂੰ, ਇੱਥੋਂ ਦੇ SSP ਨੂੰ, ਇੱਥੋਂ ਦੇ ਸਿਸਟਮ ਨੂੰ ਵੀ ਜੇ ਤੁਸੀਂ ਇਸੇ ਤਰ੍ਹਾਂ ਹੀ ਗੰਦ ਪਾਓਗੇ ਤਾਂ ਇਹ ਪੂਰੇ ਪੰਜਾਬ ਦੀ ਕਹਾਣੀ ਹੈ। ਕਿਤੇ ਪੱਤਰਕਾਰਾਂ ਦੀ ਕੁੱਟ, ਕਿਤੇ ਮਾਸਟਰਾਂ ਦੀ ਲੁੱਟ, ਕਿਤੇ ਹਰੇਕ ਪਾਸੋਂ ਪੰਜਾਬ ਦਾ ਉਜਾੜਾ ਕਰ ਰਹੀ ਆ ਤੇ ਮੋਹਰਾ ਕੌਣ ਬਣ ਰਿਹਾ? ਇੱਥੋਂ ਦੀ ਖਾਕੀਧਾਰੀ ਵਰਦੀ। ਇਸ ਕਰਕੇ ਸਾਡੀ ਇਹ ਬੇਨਤੀ ਹੈ ਇੱਥੋਂ ਦੀ ਖਾਕੀਧਾਰੀ ਵਰਦੀ ਨੂੰ ਵੀ ਤੁਸੀਂ ਸਾਡੇ ਘਰਾਂ ਦੇ ਧੀ ਪੁੱਤ ਹੈ, ਜੇ ਇਸ ਤਰੀਕੇ ਨਾਲ ਕੰਮ ਚਲਾਓਗੇ ਤੇ ਤੁਹਾਡਾ 2027 ਦੇ ਵਿੱਚ ਜਿਹੜਾ ਹਸ਼ਰ ਹੈ, ਅਸੀਂ ਵੀ ਫਿਰ ਭਾਲ ਭਾਲ ਕੇ ਲਿਆਵਾਂਗੇ। ਕੋਈ ਗੱਲ ਨਹੀਂ, ਉਹ ਦਿਨ ਦੂਰ ਨਹੀਂ ਜਿਹੜੇ ਲੋਕਾਂ ਨਾਲ ਧੱਕਾ ਕਰਨਗੇ ਲੋਕ, ਚਾਹੇ ਉਹ ਪੁਲਿਸ ਵਾਲਾ, ਚਾਹੇ ਕੋਈ MLA ਆ, ਚਾਹੇ ਕੋਈ ਝਾੜੂ ਆ, ਚਾਹੇ ਕੋਈ ਕਾਂਗਰਸੀ ਆ, ਚਾਹੇ ਕੋਈ ਅਕਾਲੀ ਆ, ਕਿਸ ਤਰ੍ਹਾਂ ਦਾ ਕੋਈ ਧੱਕਾ ਹੋਊਗਾ ਸਮਾਜ ਦੇ ਅੰਦਰ ਤੇ ਅਸੀਂ ਸਮਾਜ ਦੇ ਨਾਲ ਖੜੇ ਆ ਜੀ।
ਕੀ ਲੱਗਦਾ ਪੁਲਿਸ ਪ੍ਰਸ਼ਾਸਨ ਦੇ ਕੋਈ ਪੋਲੀਟੀਕਲ ਦਬਾਅ ਹੋ ਸਕਦਾ?
ਦੇਖੋ, ਪੁਲਿਸ ਤਾਂ ਚਲਾ ਹੀ ਪੋਲੀਟੀਕਲ ਦਬਾਅ ਹੀ ਤਾਂ ਚਲਾ ਰਿਹਾ ਨਾ ਪੁਲਿਸ ਨੂੰ। ਪੁਲਿਸ ਆਪਦੀ ਪਾਵਰ ਭੁੱਲ ਗਈ ਆ। ਅੱਜ ਕੱਲ ਮੈਨੂੰ ਦੱਸੋ ਪੁਲਿਸ ਪਾਵਰ ਵਰਤ ਕਿੱਥੇ ਰਹੀ ਆ? ਜੋ ਇੱਥੋਂ ਦੇ MLA ਨੇ ਕਹਿਤਾ, ਜੋ ਇੱਥੋਂ ਦੇ ਮੰਤਰੀ ਨੇ ਕਹਿਤਾ, ਉਹ ਕੁਝ ਕਰਨਾ ਇੱਥੋਂ ਦੀ ਪੁਲਿਸ ਨੇ। ਇਸ ਕਰਕੇ ਜਿਹੜੀ ਲੋਕਾਂ ਦੀ ਇਸ ਤਰ੍ਹਾਂ ਇਸ ਬਾਘੇ ਪੁਰਾਣੇ ਦੇ ਇਕੱਠ ਨੂੰ ਖੇਡਣਾ, ਇੱਕ ਪਾਸੇ ਕਤਲ ਹੋਇਆ, ਇੱਕ ਪਾਸੇ ਇਨਸਾਫ ਨਾ ਦਿੱਤਾ ਜਾਣਾ, ਬਹੁਤ ਮੰਦਭਾਗੀ ਘਟਨਾ ਹੈਗੀ ਆ।
ਪਰ ਪੁਲਿਸ ਹੈ ਜਿਹੜੀ, ਪੁਲਿਸ ਕੰਨੀਓਂ ਤਾਂ ਕਰਕੇ ਧਰਨਾ ਚੁਕਾਇਆ ਜਾ ਰਿਹਾ ਵੀ ਉੱਥੇ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ।
ਬਿਲਕੁਲ, ਬਿਲਕੁਲ ਠੀਕ ਹੈ। ਜੇ ਪਰਿਵਾਰ ਨੂੰ ਕਿਸੇ ਨੇ ਭਰੋਸਾ ਦਿੱਤਾ ਹੁੰਦਾ, ਭਰੋਸੇ 'ਚ ਲਿਆ ਹੁੰਦਾ, ਇਹਦਾ ਮਤਲਬ ਸਿੱਧਾ ਸਿੱਧਾ ਕੀ ਹੈ ਵੀ ਜਿਹੜੀ ਪੁਲਿਸ ਹੈਗੀ ਆ, ਉਹ ਪਰਿਵਾਰ ਨੂੰ ਭਰੋਸਾ ਦਿਵਾਉਣ 'ਚ ਜਾਂ ਗੱਲਬਾਤ ਕਰਨ 'ਚ ਕਿਤੇ ਨਾ ਕਿਤੇ ਅਣਫੇਲ ਰਹੀ ਹੈ। ਉਹ ਕਹਿੰਦੇ ਵੀ ਆਓ ਚਾਰ ਬੰਦੇ ਗੱਲ ਕਰੀਏ, ਤੁਹਾਡਾ ਜਿਹੜਾ ਪੰਜਵਾਂ ਬੰਦਾ ਉਹ ਟਾਈਮ ਦੇਣ, ਸਵੇਰੇ ਦੇ ਦੇਣ ਲਈ। ਅਸੀਂ ਕਹਿੰਦੇ ਆ, ਅਸੀਂ ਜਥੇਬੰਦੀ ਵੱਲੋਂ ਕਹਿੰਦੇ ਆ, ਪਰਿਵਾਰ ਤੋਂ ਬਿਨਾਂ ਪੁੱਛੇ ਕਹਿੰਦੇ ਆ ਵੀ ਸਵੇਰੇ 10 ਵਜੇ ਤੱਕ ਬੰਦਾ ਤੁਸੀਂ ਆ ਜਿਹੜਾ ਗ੍ਰਿਫਤਾਰ ਕਰ ਲਓ। ਸਾਨੂੰ ਲੋਕਾਂ ਦੇ ਰਾਹ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਹਾਂ, ਉਹ ਕੋਈ ਗੱਲ ਨਹੀਂ, ਇੱਥੋਂ ਦੇ ਐਸਐਚਓ ਨਾਲ ਅਸੀਂ ਗੱਲ ਕਰਦੇ ਆ।
ਕਰ ਕੋਈ ਬੰਦੇ ਚੱਕੇ ਦੀ ਵੀ ਖਬਰ।
ਉਹ ਜਿਹੜੇ ਬੰਦੇ ਚੱਕੇ ਆ, ਜਿਹੜਾ ਕੋਈ ਸਮਾਨ ਇਹਨਾਂ ਨੇ ਇੱਥੋਂ ਲੈ ਕੇ ਗਏ ਹੈਗੇ ਆ, ਅਸੀਂ ਉਹਨੂੰ ਤੁਰੰਤ ਰਿਹਾ ਕਰਾਵਾਂਗੇ। ਨਹੀਂ ਕਰਨਗੇ ਤਾਂ ਕੋਈ ਗੱਲ ਨਹੀਂ ਫਿਰ।
ਜੋ ਪੋਲੀਟੀਕਲ ਦਬਾਅ ਦੀ ਗੱਲ ਚੱਲ ਰਹੀ ਹੈ ਵੀ ਜਿਹੜੇ ਇੱਥੋਂ ਦੇ ਐਮਐਲਏ ਸੁਖਾਨੰਦ ਜੀ, ਉਹ ਵੀ ਕਹਿੰਦੇ ਬਥੇਰੇ ਚਰਚਾ ਦੇ ਵਿੱਚ ਰਹਿੰਦੇ ਹੈਗੇ।
ਦੇਖੋ, ਚਰਚਾ ਦੇ ਵਿੱਚ ਤਾਂ 92 ਭੇਡਾਂ ਹੀ ਰਹਿੰਦੀਆਂ, ਇਹਦਾ ਕੋਈ ਰੌਲਾ ਨਹੀਂ ਹੈ। ਤੇ ਹੁਣ ਬਲਜੀਤ ਕੌਰ ਜਿਹੜੀ ਮੰਤਰੀ ਹੈਗੀ ਆ, ਉਹ ਚਰਚਾ 'ਚ ਨਹੀਂ? ਮੀਡੀਆ ਦੇ ਹਮਲਾ ਨਹੀਂ? ਆਪਾਂ ਕੀ ਕਰਦੇ ਪਏ ਆ ਆਪਾਂ? ਮੈਂ ਉਹਨਾਂ ਪੱਤਰਕਾਰਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਗੋਦੀ ਚੱਕ ਮੀਡੀਆ ਬਣੇ ਹੋਏ ਆ, ਭਰਾਵੋ, 2027 ਦੂਰ ਨਹੀਂ। ਜੋ ਝਾੜੂ ਨੇ ਗੰਦ ਪਾਇਆ ਹੋਇਆ ਬਹੁਤ ਬਹੁਤ ਜ਼ਿਆਦਾ ਗਾਂਹ ਹੈ। ਇਸ ਕਰਕੇ ਆਪਾਂ ਪੱਤਰਕਾਰ ਜਿਹੜਾ ਚੌਥਾ ਥੰਮ੍ਹ ਆ ਆਜ਼ਾਦੀ ਦਾ, ਇਹਨੂੰ ਨਾ ਭੁੱਲੀਏ। ਅਸੀਂ ਹੁਣ ਤਾਂ ਅਫਸਰਾਂ ਨਾਲ, ਇੱਥੋਂ ਦੇ ਜਿਹੜੇ ਅਧਿਕਾਰੀ ਹੈਗੇ, ਐਸਐਚਓ ਨਾਲ ਗੱਲ ਕਰਦੇ ਹੈਗੇ ਆ। ਜੇ ਉਹ ਸਾਡੇ ਬੰਦੇ ਨਹੀਂ ਛੱਡਦੇ ਹੈਗੇ, ਠੀਕ ਆ, ਰੱਖ ਲਓ, ਕੋਈ ਗੱਲ ਨਹੀਂ। ਅਸੀਂ ਫਿਰ ਕਹਿੰਦੇ ਆ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ, ਤੜਕੇ ਮਜ਼ਦੂਰ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਨਰੇਗਾ ਦਾ ਧਰਨਾ ਹੁੰਦਾ, ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਕਣਕ ਦਾ ਰੌਲਾ ਹੁੰਦਾ, ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਕੋਈ ਮੰਤਰੀ ਸੰਤਰੀ ਆਇਆ ਹੁੰਦਾ। ਅੱਜ ਜਵਾਨ ਪੁੱਤ ਮਜ਼ਦੂਰਾਂ ਦਾ ਮਰਿਆ ਤੇ ਮਜ਼ਦੂਰ ਭਰਾਵਾਂ ਨੂੰ, ਜਥੇਬੰਦੀਆਂ ਨੂੰ ਬੇਨਤੀ ਆ ਵੀ ਜਿਹੜੀਆਂ ਕਿਸਾਨ ਮਜ਼ਦੂਰ ਦਾ ਨਾਅਰਾ ਦਿੰਦੇ ਹੋ ਤੇ ਵੀਰੇ ਅੱਜ ਕਿੱਥੇ ਹੋ? ਮੇਰਾ ਸਵਾਲ ਆ ਉਹਨਾਂ ਜਥੇਬੰਦੀਆਂ ਨੂੰ। ਇਸ ਕਰਕੇ ਦੇਖੋ, ਸਾਨੂੰ ਹੱਕ ਆ ਜਿਹੜੇ ਉਹ ਪਛਾਣਨ ਦੀ ਲੋੜ ਹੈਗੀ ਆ। ਅਸੀਂ ਇੱਥੋਂ ਦੇ ਐਸਐਚਓ ਨਾਲ ਗੱਲ ਕਰਦੇ ਆ, ਉਹਦਾ ਕੀ ਵਰਜਨ ਹੈਗਾ, ਕੋਈ ਗੱਲ ਨਹੀਂ। ਅਸੀਂ ਪੂਰੇ ਪੰਜਾਬ ਨੂੰ ਜਿਹੜੀ ਕਾਲ ਦਿੱਤੀ ਹੋਈ ਆ, ਸਵੇਰੇ ਮਿਲਾਂਗੇ 10 ਵਜੇ ਦੁੱਗਣੇ ਹੋ ਕੇ। ਧੰਨਵਾਦ ਸਾਰਿਆਂ ਦਾ। ਓਕੇ, ਆਓ ਆਪਾਂ ਗੱਲ ਕਰਦੇ।
ਲੇਟੈਸਟ ਨਿਊਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਦਬਾਉਣਾ ਨਾ ਭੁੱਲਿਓ।